ਬਿਨਾਂ ਸੋਚੇ ਸਮਝੇ ਹਵਾਈ ਕਿਰਾਇਆ ਬੁਕਿੰਗ ਯਾਤਰਾ ਨੂੰ ਮੁਸ਼ਕਿਲ ਬਣਾ ਸਕਦਾ ਹੈ। ਘੱਟ ਹਵਾਈ ਕਿਰਾਏ ਦੀ ਕੀਮਤ ਲੱਭਣ ਦੇ ਲਈ ਇੱਕ ਜ਼ਰੂਰੀ ਨਿਯਮ ਇਹ ਜਾਣਨਾ ਹੈ ਕਿ ਇਸ ਨੂੰ ਲੱਭਣਾ ਕਦੋਂ ਹੈ। ਸਮੇਂ ਦੇ ਹਿਸਾਬ ਦੇ ਨਾਲ ਇਹ ਯਕੀਨੀ ਬਣਾਓ ਕਿ ਤੁਸੀਂ ਉਸ ਫਲਾਈਟ ਨੂੰ ਬੁੱਕ ਕਰਨ ਤੋਂ ਪਹਿਲਾਂ ਬਹੁਤ ਲੰਮਾ ਇੰਤਜ਼ਾਰ ਨਾ ਕਰੋ ਜਿਸ ਤੇ ਤੁਸੀਂ ਨਜ਼ਰ ਰੱਖ ਰਹੇ ਹੋ। ਮਾਹਰਾਂ ਦੇ ਮੁਤਾਬਕ ਸਭ ਤੋਂ ਵਧੀਆ ਕਿਰਾਇਆ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਰਵਾਨਗੀ ਤੋਂ ਇੱਕੀ ਦਿਨ ਪਹਿਲਾਂ ਟਿਕਟ ਖਰੀਦਣੀ ਚਾਹੀਦੀ ਹੈ, ਕਿਉਂਕਿ ਵੀਹਵੇਂ ਦਿਨ ਉਹ ਪਹਿਲਾਂ ਹੀ ਸਭ ਤੋਂ ਸਸਤੀ ਉਡਾਨ ਹੁਣ ਉਪਲਬਧ ਨਹੀਂ ਹੈ ਤੇ ਨਵਾਂ ਸਭ ਤੋਂ ਸਸਤਾ ਕਿਰਾਇਆ ਹੁਣ ਡਾਲਰ ਸੌ ਜਾਂ ਡਾਲਰ ਦੋ ਸੌ ਮਹਿੰਗਾ ਹੈ। ਸਭ ਤੋਂ ਵਧੀਆ ਕੀਮਤ ਨੂੰ ਗੁਆਉਣ ਤੋਂ ਬਚਣ ਲਈ ਤੁਹਾਨੂੰ ਟਿਕਟ ਖਰੀਦਣ ਲਈ ਆਪਣੀ ਨਿਸ਼ਚਿਤ ਅੰਤਮ ਤਾਰੀਖ ਦੇ ਵਜੋਂ ਆਪਣੀ ਯੋਜਨਾਬੱਧ ਉਡਾਨ ਤੇ ਇੱਕੀ ਦਿਨ ਪਹਿਲਾਂ ਇੱਕ ਰਿਮਾਈਂਡਰ ਸੈੱਟ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਗਰਮੀ ਦੀ ਯਾਤਰਾ ਦੀਆਂ ਯੋਜਨਾਵਾਂ ਬਾਰੇ ਸੋਚ ਰਹੇ ਹੋ ਤਾਂ ਇੱਕ ਮਾਹਰ ਦਾ ਕਹਿਣਾ ਹੈ ਕਿ ਇਹ ਸਹੀ ਸਮਾਂ ਹੈ ਟਿਕਟ ਬੁੱਕ ਕਰਨ ਦਾ। ਕੈਨੇਡਾ ਵਿੱਚ ਫਲਾਈਟ ਸੈਂਟਰ ਦੇ ਕਾਰਜਕਾਰੀ ਉਪ ਪ੍ਰਧਾਨ ਨੇ ਕਿਹਾ ਹੈ ਕਿ ਪਿਛਲੇ ਸਾਲ ਗਰਮੀਆਂ ਦੇ ਮਹੀਨਿਆਂ ਦੌਰਾਨ ਯੂਰਪ ਦੇ ਵਿੱਚ ਕਾਫੀ ਭੀੜ ਭੜੱਕਾ ਰਿਹਾ। ਹਾਲਾਂਕਿ ਇਹ ਸਵੀਕਾਰ ਕਰਨਾ ਕਿ ਯਾਤਰਾ ਅਸਲ ਦੇ ਵਿੱਚ ਮਹਿੰਗੀ ਹੈ, ਉਹ ਦੱਸਦੇ ਨੇ ਕਿ ਲੋਕ ਟੂਰ ਪੈਕੇਜਾਂ ਨੂੰ ਖਰਚਿਆਂ ਵਿੱਚ ਕਟੌਤੀ ਕਰਨ ਦੇ ਤਰੀਕੇ ਵਜੋਂ ਦੇਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਤੁਸੀਂ ਵੱਧ ਤੋਂ ਵੱਧ ਪੈਸਾ ਬਚਾਉਣਾ ਚਾਹੁੰਦੇ ਹੋ ਤਾਂ ਇਹ ਤੁਹਾਡੀਆਂ ਤਾਰੀਖਾਂ ਦੇ ਨਾਲ ਫਲੈਕਸੀਬਿਲਟ ਹੋਣ ਦੇ ਵਿੱਚ ਵੀ ਮਦਦ ਕਰਦਾ ਹੈ, ਪਰ ਜੇ ਤੁਸੀਂ ਕਿਸੇ ਵਧੀਆ ਤਾਰੀਖਾਂ ਦੇ ਵਿੱਚ ਉਲਝੇ ਹੋਏ ਹੋ ਤਾਂ ਸਭ ਤੋਂ ਬਿਹਤਰ ਮੁੱਲ ਪ੍ਰਾਪਤ ਕਰਨ ਦਾ ਸਮਝੌਤਾ ਇਹ ਹੋ ਸਕਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਸੰਭਵ ਹੈ, ਪਰ ਜੇਕਰ ਤੁਹਾਡੇ ਕੋਲ ਥੋੜ੍ਹੀ ਜਿਹੀ ਫਲੈਕਸੀਬਿਲਟੀ ਨਹੀਂ ਹੈ ਤਾਂ ਤੁਹਾਡੇ ਵਿਰੁੱਧ ਰੁਕਾਵਟਾਂ ਖੜੀਆਂ ਨੇ। ਫਲੈਕਸੀਬਿਲਟੀ ਹੋਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਜੁਲਾਈ ਤੇ ਅਗਸਤ ਦੌਰਾਨ ਯਾਤਰਾ ਕਰਨ ਤੋਂ ਬਾਹਰ ਜਾਣਾ ਪੈ ਸਕਦਾ ਹੈ। ਅਸੀਂ ਨਿਸ਼ਚਿਤ ਤੌਰ ਤੇ ਸਿਰਫ ਹਵਾਈ ਕਿਰਾਏ ਤੇ ਨਹੀਂ ਬਲਕਿ ਰਿਹਾਇਸ਼ ਤੇ ਵੀ ਕੀਮਤਾਂ ਉੱਚੀਆਂ ਦੇਖ ਰਹੇ ਹਾਂ। ਇਸ ਲਈ ਜੇਕਰ ਤੁਸੀਂ ਆਪਣੇ ਗਰਮੀਆਂ ਦੇ ਮੌਸਮ ਦੀਆਂ ਸੀਮਾਵਾਂ ਨੂੰ ਅੱਗੇ ਵਧਾਉਣ ਦੇ ਯੋਗ ਹੋ ਤਾਂ ਤੁਸੀਂ ਆਮ ਤੌਰ ਤੇ ਉੱਥੇ ਕੁਝ ਲਾਗਤ ਬਚਤ ਪ੍ਰਾਪਤ ਕਰ ਸਕਦੇ ਹੋ। ਹੌਟਸਪੌਟ ਲਈ ਉਹ ਕਹਿੰਦੇ ਨੇ ਕਿ ਲੰਡਨ, ਪੈਰਿਸ ਤੇ ਰੂਸ ਜਿਹੜੀ ਹੈ ਉਹ ਮੁੱਖ ਸੂਚੀ ਸਿਖਰ ਤੇ ਹੈ। ਪੁਰਤਗਾਲ ਨਿਸ਼ਚਿਤ ਤੌਰ ਤੇ ਪਿਛਲੇ ਕਈ ਸਾਲਾਂ ਤੋਂ ਸੂਚੀ ਵਿੱਚ ਉੱਚੇ ਰੁਝਾਨ ਨੂੰ ਜਾਰੀ ਰੱਖ ਰਿਹਾ ਹੈ ਤੇ ਇਸ ਸਾਲ ਕੋਈ ਰੁਕਾਵਟ ਨਹੀਂ ਹੈ। ਤੇ ਯੂਰਪ ਜਾਂ ਇਸ ਤੋਂ ਬਾਹਰ ਅਸੀਂ ਯਕੀਨੀ ਤੌਰ ਤੇ ਜਾਪਾਨ ਨੂੰ ਵੀ ਮੰਗ ਲਈ ਸੂਚੀ ਵਿੱਚ ਵੱਧ ਦੇਖ ਰਹੇ ਹਾਂ, ਯਾਨੀ ਕਿ ਵਾਪਸੀ ਹੋ ਰਹੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਐਟਲਾਂਟਿਕ ਦੇ ਪਾਰ ਜਾਣ ਦੀ ਬਜਾਏ ਪ੍ਰਸ਼ਾਂਤ ਦੇ ਪਾਰ ਜਾਣ ਵਿੱਚ ਦਿਲਚਸਪੀ ਰੱਖਦੇ ਨੇ। ਇਸ ਸੂਚੀ ਵਿੱਚ ਵੀਅਤਨਾਮ ਤੇ ਬਾਲੀ ਵੀ ਸ਼ਾਮਿਲ ਹੈ। ਜੇ ਤੁਸੀਂ ਪੈਰਿਸ ਦੀ ਯਾਤਰਾ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਇਸ ਗਰਮੀਆਂ ਵਿੱਚ ਬਹੁਤ ਜ਼ਿਆਦਾ ਵਿਅਸਤ ਤੇ ਸੰਭਾਵਿਤ ਤੌਰ ਤੇ ਮਹਿੰਗਾ ਹੋਵੇਗਾ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਬੀਸੀ ਦੇ ਅਨੁਸਾਰ ਤੇਜ਼ ਹਵਾਵਾਂ ਕਾਰਨ ਪਾਰਕਰ ਝੀਲ ਦੀ ਅੱਗ ਨੂੰ ਤੇਜ਼ੀ ਨਾਲ ਫੈਲਦੇ ਹੋਏ ਦੇਖਿਆ ਜਾ ਰਿਹਾ ਹੈ। ਆਖਰੀ ਵਾਰ ਤਰਵੰਜਾ ਵਰਗ ਕਿਲੋਮੀਟਰ ਦੇ ਉੱਤੇ ਅੱਗ ਮਾਪੀ ਗਈ ਹੈ। ਕਸਬੇ ਤੇ ਉੱਤਰ ਪੂਰਬੀ ਬੀਸੀ ਦੇ ਵਿੱਚ Fort ਨੈਲਸਨ ਦੇ ਵੱਲ ਵੀ ਲੋਕਾਂ ਨੂੰ ਖਾਲੀ ਕਰਨ ਦੇ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ। ਉੱਤਰੀ ਰੌਕੀਜ਼ ਰੀਜਨਲ ਮਿਊਨਿਸਪੈਲਿਟੀਆਂ ਤੇ Fort ਨੈਲਸਨ ਫਰਸਟ ਨੇਸ਼ਨ ਨੇ ਕਸਬੇ ਦੇ ਉੱਤਰ ਵਿੱਚ ਲਗਭਗ ਵੀਹ ਕਿਲੋਮੀਟਰ ਦੂਰ ਪਾਰਕਰ ਝੀਲ ਦੀ ਅੱਗ ਤੇ ਪੈਟਰੀ ਕ੍ਰੀਕ ਹੋਲ ਓਵਰ ਅੱਗ ਕਾਰਨ ਅੱਸੀ ਹੋਰ ਸੰਪਤੀਆਂ ਲਈ ਨਿਕਾਸੀ ਦੇ ਆਦੇਸ਼ਾਂ ਦੀ ਚੇਤਾਵਨੀ ਅਪਗ੍ਰੇਡ ਕੀਤੀ। ਨਿਕਾਸੀ ਦੇ ਆਦੇਸ਼ਾਂ ਤੇ ਚੇਤਾਵਨੀਆਂ ਦੀ ਸੂਚੀ ਲਗਾਤਾਰ ਵਧਦੀ ਜਾ ਰਹੀ ਹੈ, ਕਿਉਂਕਿ B C ਦੇ ਜੰਗਲੀ ਅੱਗ ਦਾ ਸੀਜ਼ਨ ਛੇਤੀ ਸ਼ੁਰੂ ਹੋ ਰਿਹਾ ਹੈ। ਪਰ ਸਭ ਤੋਂ ਵੱਡਾ ਖਤਰਾ ਅਜੇ ਵੀ Fort ਨੈਲਸਨ ਵਿੱਚ ਹੈ, ਕਿਉਂਕਿ ਪਾਰਕਰ ਝੀਲ ਦੀ ਅੱਗ ਉੱਤਰ ਪੂਰਬੀ ਭਾਈਚਾਰੇ ਦੇ ਨੇੜੇ ਆ ਰਹੀ ਹੈ। ਮੰਗਲਵਾਰ ਸਵੇਰ ਤੱਕ ਹਮਲਾਵਰ ਜੰਗਲੀ ਅੱਗ ਨੇ ਚੁਰਾਸੀ ਵਰਗ ਕਿਲੋਮੀਟਰ ਤੋਂ ਵੱਧ ਨੂੰ ਕਵਰ ਕੀਤਾ। ਸੋਮਵਾਰ ਨੂੰ ਬਵੰਜਾ ਤੋਂ ਵੱਧ ਤੇਜ਼ ਹਵਾਵਾਂ ਨੇ ਇਸ ਨੂੰ ਸ਼ਹਿਰ ਦੇ ਨੇੜੇ ਧੱਕਿਆ। ਹਜ਼ਾਰਾਂ ਨਿਕਾਸੀ ਦੂਰੋਂ ਜਿਹੜੇ ਉਹ ਹੋ ਰਹੀ ਹੈ, ਪਰ ਖੇਤਰ ਵਿੱਚ ਘੱਟੋ-ਘੱਟ ਇੱਕ ਦਰਜਨ ਜਾਂ ਇਸ ਤੋਂ ਵੱਧ ਹੋਲਡ ਆਊਟਸ ਇਸ ਦਾ ਸਾਹਮਣਾ ਕਰ ਰਹੇ ਨੇ, ਜਿਸ ਵਿੱਚ ਡੁਏਨ ਲੋ ਵੀ ਸ਼ਾਮਿਲ ਹੈ, ਜੋ Fort ਨੈਲਸਨ ਤੋਂ ਤਿੰਨ ਕਿਲੋਮੀਟਰ ਦੱਖਣ ਵਿੱਚ ਰਹਿੰਦੇ ਨੇ। ਉਹ ਤੁਹਾਨੂੰ ਜ਼ਬਰਦਸਤੀ ਬਾਹਰ ਨਹੀਂ ਕੱਢ ਸਕਦੇ, ਇਸ ਲਈ ਅਸੀਂ ਇੱਥੇ ਆਪਣੀਆਂ ਜਾਇਦਾਦਾਂ ਤੇ ਆਪਣੇ ਘਰਾਂ ਦੇ ਪਸ਼ੂਆਂ ਦੀ ਰੱਖਿਆ ਕਰਨ ਲਈ ਹਾਂ। ਕਈਆਂ ਨੇ ਕਿਹਾ ਹੈ ਕਿ ਉਹ ਤੇ ਹੋਰ ਲੋਕ ਉੱਥੇ ਠਹਿਰੇ ਹੋਏ ਨੇ, ਫਿਲਹਾਲ ਸੁਰੱਖਿਅਤ ਹਨ ਤੇ ਉਹਨਾਂ ਕੋਲ ਅੱਗ ਬੁਝਾਉਣ ਦੇ ਤਜਰਬੇ ਦੇ ਉਪਕਰਨਾਂ ਦੇ ਨਾਲ ਭੋਜਨ ਦਾ ਪਾਣੀ ਵੀ ਹੈ। ਅੱਗ ਅਜੇ ਵੀ ਵੱਧ ਰਹੀ ਹੈ। ਸਾਡੇ ਕੋਲ ਦੂਰ ਵਾਲੇ ਪਾਸੇ ਜ਼ਮੀਨ ਤੇ ਕਰਮਚਾਰੀ ਹਨ, ਜਿਨ੍ਹਾਂ ਲਈ ਅਸੀਂ ਸਿਰਫ ਪ੍ਰਾਰਥਨਾ ਕਰ ਸਕਦੇ ਹਾਂ ਕਿ ਹਵਾ ਪੂਰਬ ਵੱਲ ਬਦਲਣ ਲੱਗੇ, ਸ਼ਹਿਰ ਤੋਂ ਹਵਾ ਦਾ ਰੁਖ ਦੂਜੇ ਪਾਸੇ ਹੋ ਜਾਏ। ਉੱਤਰ ਪੂਰਬ ਵਿੱਚ ਫੋਰਟ ਸੈਂਟ ਜੌਨ ਤੋਂ ਲਗਭਗ ਸੱਠ ਕਿਲੋਮੀਟਰ ਉੱਤਰ ਪੂਰਬ ਵਿੱਚ ਡੋਇਗ ਨਦੀ ਤੇ ਡੋਇਗ ਫਸਟ ਨੇਸ਼ਨ ਦੇ ਛੋਟੇ ਭਾਈਚਾਰੇ ਲਈ ਨਵੇਂ ਜੰਗਲੀ ਅੱਗ ਨਿਕਾਸੀ ਦੇ ਆਦੇਸ਼ ਤੇ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਖੇਤਰੀ ਡਿਸਟ੍ਰਿਕਟ ਦੇ ਵਸਨੀਕਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਕੀ ਚਾਹੀਦਾ ਹੈ ਤੇ Fort ਸੈਂਟ ਜੌਨ ਵਿੱਚ ਇੱਕ ਨਿਕਾਸੀ ਕੇਂਦਰ ਵਿੱਚ ਜਾਣਾ ਚਾਹੀਦਾ ਹੈ, ਜਿੱਥੇ ਮਦਦ ਦੀ ਉਡੀਕ ਕੀਤੀ ਜਾ ਰਹੀ ਹੈ। ਉੱਤਰੀ ਰੌਕੀਜ਼ ਖੇਤਰੀ ਮਿਊਨਿਸਪੈਲਿਟੀ ਮੇਅਰ ਰੋਬ ਫਰੇਜ਼ਰ ਦਾ ਕਹਿਣਾ ਹੈ ਕਿ ਮਿਊਨਿਸਪੈਲਿਟੀਆਂ ਦੇ ਐਮਰਜੈਂਸੀ ਆਪਰੇਸ਼ਨ ਸੈਂਟਰ ਨੇ ਜਿੰਨੇ ਵੀ ਕਨ- ਜਿਹੜੇ ਕੰਟੈਕਟ ਸਨ, ਉਹਨਾਂ ਨੂੰ ਕਾਲ ਕਰਕੇ ਕੁਝ ਨੂੰ ਛੱਡਣ ਲਈ ਮਨਾ ਲਿਆ ਹੈ। ਦੱਖਣ ਪੱਛਮੀ B C ਵਿੱਚ ਟਰੂ ਐਕਸ ਕ੍ਰੀਕ ਜੰਗਲ ਦੀ ਅੱਗ ਕਾਰਨ ਲਿਲੂਏਟ ਤੇ ਪੱਛਮ ਵਿੱਚ ਕਾਰਪੇਂਟਰ ਝੀਲ ਦੇ ਦੱਖਣ ਵਾਲੇ ਪਾਸੇ ਦੀਆਂ ਜਾਇਦਾਦਾਂ ਲਈ ਇੱਕ ਨਿਕਾਸੀ ਜਾਰੀ ਕੀਤੀ ਗਈ ਹੈ। ਉੱਤਰ ਪੱਛਮੀ ਹਿੱਸੇ ਵਿੱਚ ਇੱਕ ਅੱਗ ਕ੍ਰੈਨਬੇਰੀ ਪੋਰਟੇਜ ਦੇ ਭਾਈਚਾਰੇ ਵਿੱਚ ਸੁਲਗ ਰਹੀ ਹੈ ਤੇ ਲਗਭਗ ਪੰਜ ਸੌ ਪੰਜਾਹ ਵਸਨੀਕਾਂ ਨੂੰ ਉਹਨਾਂ ਦੇ ਘਰਾਂ ਤੋਂ ਜਾਣ ਲਈ ਮਜਬੂਰ ਕਰ ਦਿੱਤਾ ਹੈ, ਜਦੋਂ ਕਿ ਇੱਕ ਅੱਗ ਜਿਸ ਨੇ ਫੋਰਟ ਮੈਕਮਰੇ ਅਲਬਰਟਾ ਦੇ ਵਿੱਚ ਇੱਕ ਨਿਕਾਸੀ ਚੇਤਾਵਨੀ ਜਾਰੀ ਕੀਤੀ ਹੈ, ਲਗਭਗ ਸੋਲਾਂ ਕਿਲੋਮੀਟਰ ਦੱਖਣ ਪੂਰਬ ਵਿੱਚ ਵਧ ਰਹੀ ਹੈ। ਐਲਬਰਟਾ ਵਾਈਲਡਫਾਇਰ ਦਾ ਕਹਿਣਾ ਹੈ ਕਿ ਇੱਕ ਅੱਗ ਜਿਸ ਵਿੱਚ ਫੋਰਟ ਮੈਕਮਰੇ ਦੇ ਵਿੱਚ ਅਠਾਹਠ ਹਜ਼ਾਰ ਲੋਕਾਂ ਨੂੰ ਇੱਕ ਪਲ ਦੇ ਨੋਟਿਸ ਤੇ ਛੱਡਣ ਲਈ ਤਿਆਰ ਹੋਣ ਦਾ ਨੋਟਿਸ ਦਿੱਤਾ ਗਿਆ ਹੈ। ਏਜੰਸੀ ਮੁਤਾਬਕ ਬਹੁਤ ਦਿਸ਼ਾਵਾਂ ਵਿੱਚ ਬਦਲਦੀਆਂ ਹਵਾਵਾਂ ਨੇ ਵੀ ਵਿਕਾਸ ਵਿੱਚ ਯੋਗਦਾਨ ਪਾਇਆ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸੂਬਾਈ ਸਰਕਾਰ ਤਟਵਰਤੀ B C ਵਿੱਚ ਖੁੱਲੀ ਅੱਗ ਤੇ ਪਾਬੰਦੀ ਲਗਾਉਣ ਦੇ ਲਈ ਤਿਆਰ ਹੈ। B C wild fire service ਦਾ ਕਹਿਣਾ ਹੈ ਕਿ ਰਾਤ ਬਾਰਾਂ ਵਜੇ ਤੋਂ ਪ੍ਰਭਾਵੀ ਸਤਾਰਾਂ ਮਈ ਨੂੰ Sunshine Coast, Lower Mainland, Vancouver Island ਤੇ ਹੈਡਾ ਗੁਆਈ ਤੋਂ ਅਕਤੂਬਰ ਦੇ ਅੰਤ ਤੱਕ ਹਰ ਥਾਂ ਤੇ ਜ਼ਿਆਦਾਤਰ ਖੁੱਲੇ ਜਲਨ ਦੀਆਂ ਗਤੀਵਿਧੀਆਂ ਤੇ ਪਾਬੰਦੀ ਹੋਵੇਗੀ। B C wild fire service ਦਾ ਕਹਿਣਾ ਹੈ ਕਿ ਪਾਬੰਦੀ ਜੰਗਲੀ ਅੱਗ ਦੇ ਖਤਰੇ ਨੂੰ ਘਟਾਉਣ ਤੇ ਜਨਤਕ ਸੁਰੱਖਿਆ ਦੀ ਰੱਖਿਆ ਕਰਨ ਵਿੱਚ ਮਦਦ ਕਰਨ ਲਈ ਸ਼੍ਰੇਣੀ ਦੋ ਤੇ ਸ਼੍ਰੇਣੀ ਤਿੰਨ ਖੁੱਲੀ ਅੱਗ ਨੂੰ ਜਿਹੜੀ ਹੈ ਉਹ ਸੀਮਿਤ ਕਰੇਗੀ। ਇਸ ਦਾ ਮਤਲਬ ਹੈ ਕਿ ਕੋਈ ਵੀ ਵੱਡੀ ਅੱਗ, ਆਤਿਸ਼ਬਾਜ਼ੀ ਜਾਂ ਅਸਮਾਨ ਲਾਲਟੈਨਾਂ ਵਰਗੀਆਂ ਚੀਜ਼ਾਂ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਹੋਵੇਗੀ, ਪਰ ਇਹ ਛੋਟੇ ਕੈਂਪ ਫਾਇਰ ਤੇ ਲਾਗੂ ਨਹੀਂ ਹੁੰਦਾ ਜੋ ਅੱਧੇ ਮੀਟਰ ਉੱਚਾ ਜਾਂ ਫਿਰ ਅੱਧੇ ਮੀਟਰ ਚੌੜਾ ਜਾਂ ਛੋਟਾ ਹੁੰਦਾ ਹੈ। ਆਉਣ ਵਾਲੀ ਪਾਬੰਦੀ ਤੋਂ ਪ੍ਰਭਾਵਿਤ ਖੇਤਰ ਕੋਟਸੇ B C wildfire service ਹੈ। ਪਾਬੰਦੀ ਸਾਰੀਆਂ ਜਨਤਕ ਤੇ ਨਿੱਜੀ ਜ਼ਮੀਨਾਂ ਤੇ ਲਾਗੂ ਹੁੰਦੀ ਹੈ। ਸੇਵਾ ਨਿਵਾਸੀਆਂ ਨੂੰ ਅੱਗ ਲਗਾਉਣ ਤੋਂ ਪਹਿਲਾਂ ਕਿਸੇ ਵੀ ਹੋਰ ਪਾਬੰਦੀਆਂ ਲਈ ਸਥਾਨਕ ਸਰਕਾਰੀ ਅਧਿਕਾਰੀਆਂ ਤੋਂ ਪਤਾ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਪਾਬੰਦੀ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਪੰਦਰਾਂ ਸੌ ਗਿਆਰਾਂ ਸੌ ਪੰਜਾਹ ਦੇ ਲਈ ਟਿਕਟ ਜਾਰੀ ਕੀਤੀ ਜਾ ਸਕਦੀ ਹੈ, ਜਿਸ ਨੂੰ ਦਸ ਹਜ਼ਾਰ ਤੱਕ ਦਾ ਪ੍ਰਬੰਧਕੀ ਜੁਰਮਾਨਾ ਅਦਾ ਕਰਨਾ ਪੈਂਦਾ ਹੈ ਜਾਂ ਜੇਕਰ ਅਦਾਲਤ ਦੇ ਵਿੱਚ ਦੋਸ਼ੀ ਠਹਿਰਾਇਆ ਜਾਂਦਾ ਹੈ ਜਾਂ ਡਾਲਰ ਇੱਕ ਲੱਖ ਦਾ ਜੁਰਮਾਨਾ ਤੇ ਸੰਭਵ ਤੌਰ ਤੇ ਇੱਕ ਸਾਲ ਦੀ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। B C ਤੇ ਫੈਡਰਲ ਸਰਕਾਰਾਂ ਨੇ ਘੱਟ ਤੇ ਮੱਧ ਆਮਦਨੀ ਵਾਲੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਘਰੇਲੂ Heating ਤੇ ਕੂਲਿੰਗ ਪ੍ਰਣਾਲੀਆਂ ਨੂੰ ਵਧੇਰੇ ਮੌਸਮ ਅਨੁਕੂਲ ਵਿਕਲਪਾਂ ਵਿੱਚ ਬਦਲਣ ਲਈ ਛੋਟਾਂ ਦਾ ਵਿਸਥਾਰ ਕਰਨ ਲਈ ਲਗਭਗ ਡਾਲਰ ਦੋ ਸੌ ਚੁਰੰਜਾ ਮਿਲੀਅਨ ਵੱਖਰੇ ਰੱਖੇ ਨੇ। ਐਨਵਾਇਰਮੈਂਟ ਕੈਨੇਡਾ ਮੁਤਾਬਕ ਆਟਵਾ ਇੱਕ ਸੌ ਤਿੰਨ ਦਸ਼ਮਲਵ ਸੱਤ ਮਿਲੀਅਨ ਤੱਕ ਜਿਹੜਾ ਹੈ ਉਹ ਪ੍ਰਦਾਨ ਕਰ ਰਿਹਾ ਹੈ, ਜਦੋਂ ਪ੍ਰੋਵਿੰਸ ਅਪਗ੍ਰੇਡ ਦੇ ਲਈ ਯੋਗ ਪਰਿਵਾਰਾਂ ਦੀ ਗਿਣਤੀ ਨੂੰ ਵਧਾਉਣ ਲਈ ਡਾਲਰ ਇੱਕ ਸੌ ਇਕਵੰਜਾ ਮਿਲੀਅਨ ਤੱਕ ਦਾ ਵਾਧਾ ਕਰ ਰਿਹਾ ਹੈ। ਉੱਤਰੀ B C ਵਿੱਚ ਰਹਿਣ ਵਾਲੇ ਲੋਕ ਵਾਧੂ ਤਿੰਨ ਹਜ਼ਾਰ ਡਾਲਰ ਤੱਕ ਪਹੁੰਚ ਕਰਨ ਦੇ ਯੋਗ ਹੋ ਸਕਦੇ ਨੇ ਤੇ ਜਿਨ੍ਹਾਂ ਘਰਾਂ ਨੂੰ ਬਿਜਲੀ ਦੇ ਅਪਗ੍ਰੇਡ ਦੀ ਲੋੜ ਹੁੰਦੀ ਹੈ, ਉਹ ਡਾਲਰ ਪੰਜ ਹਜ਼ਾਰ ਤੱਕ ਦੀ ਛੋਟ ਲਈ ਯੋਗ ਹੋ ਸਕਦੇ ਨੇ, ਭਾਵ ਕਿ ਸਭ ਤੋਂ ਵੱਧ ਸੰਭਾਵੀ ਛੋਟ ਡਾਲਰ ਚੌਵੀ ਹਜ਼ਾਰ ਹੈ। B C ਤੇ ਫੈਡਰਲ ਸਰਕਾਰਾਂ ਨੇ ਘੱਟ ਤੇ ਮੱਧਮ ਆਮਦਨੀ ਵਾਲੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਘਰੇਲੂ Heating ਤੇ ਕੂਲਿੰਗ ਪ੍ਰਣਾਲੀਆਂ ਨੂੰ ਵਧੇਰੇ ਮੌਸਮ ਅਨੁਕੂਲ ਵਿਕਲਪਾਂ ਵਿੱਚ ਬਦਲਣ ਲਈ ਛੋਟਾਂ ਦਾ ਵਿਸਥਾਰ ਕਰਨ ਲਈ ਲਗਭਗ ਡਾਲਰ ਦੋ ਸੌ ਚੁਰੰਜਾ ਮਿਲੀਅਨ ਵੱਖਰੇ ਰੱਖੇ ਨੇ। ਐਨਵਾਇਰਮੈਂਟ ਕੈਨੇਡਾ ਤੇ B C ਦੇ ਊਰਜਾ ਮੰਤਰਾਲੇ ਦੇ ਮੁਤਾਬਕ ਆਟਵਾ ਡਾਲਰ ਇੱਕ ਸੌ ਤਿੰਨ ਦਸ਼ਮਲਵ ਸੱਤ ਮਿਲੀਅਨ ਤੱਕ ਪ੍ਰਦਾਨ ਕਰ ਰਿਹਾ ਹੈ, ਜਦੋਂ ਪ੍ਰੋਵਿੰਸ ਅਪਗ੍ਰੇਡ ਲਈ ਯੋਜਨਾ ਪਰਿਵਾਰਾਂ ਦੀ ਗਿਣਤੀ ਨੂੰ ਵਧਾਉਣ ਲਈ ਡਾਲਰ ਇੱਕ ਸੌ ਇਕਵੰਜਾ ਮਿਲੀਅਨ ਤੱਕ ਦਾ ਵਾਧਾ ਕਰ ਰਿਹਾ ਹੈ। B C ਦੇ ਊਰਜਾ ਮੰਤਰੀ ਨੇ ਕਿਹਾ ਹੈ ਕਿ ਅਸੀਂ ਨਵੇਂ ਹੀਟ ਪੰਪ ਲਈ ਜ਼ਿਆਦਾਤਰ ਛੋਟ ਦੀ ਰਕਮ ਨੂੰ ਪਚਾਨਵੇਂ ਸੌ ਤੋਂ ਵਧਾ ਕੇ ਡਾਲਰ ਸੋਲਾਂ ਹਜ਼ਾਰ ਕਰ ਰਹੇ ਹਾਂ। ਅਸੀਂ ਉਹਨਾਂ ਪੂਰੇ ਬਿਲਡਿੰਗ ਪ੍ਰੋਗਰਾਮਾਂ ਲਈ ਇੱਕ ਵੱਖਰਾ ਪ੍ਰੋਗਰਾਮ ਪੇਸ਼ ਕਰਦੇ ਹਾਂ ਤੇ ਸਟ੍ਰੈਟਾ ਕਾਉਂਸਲਾਂ ਨੂੰ ਇਹ ਦੇਖਣ ਲਈ ਉਸ ਪ੍ਰੋਗਰਾਮ ਤੱਕ ਪਹੁੰਚਣ ਦੀ ਸਿਫਾਰਿਸ਼ ਕਰਦੇ ਹਾਂ ਕਿ ਉਹਨਾਂ ਲਈ ਉਪਲਬਧ ਕੀ ਹੈ। ਔਸਬੋਰਨ ਦਾ ਕਹਿਣਾ ਹੈ ਕਿ ਅਰਜ਼ੀ ਦੇਣ ਤੋਂ ਪਹਿਲਾਂ ਤੁਹਾਨੂੰ ਹੁਣ ਮੁਲਾਂਕਣ ਕਰਾਉਣ ਦੀ ਲੋੜ ਨਹੀਂ ਹੈ। B C ਦੇ ਲੋਕਾਂ ਨੂੰ ਪਹਿਲਾਂ ਭੁਗਤਾਨ ਨਹੀਂ ਕਰਨਾ ਪੈਂਦਾ ਤੇ ਫਿਰ ਮੇਲ ਵਿੱਚ ਰੀਬੇਟ ਚੈੱਕ ਪ੍ਰਾਪਤ ਕਰਨ ਲਈ ਹਫ਼ਤਿਆਂ ਜਾਂ ਮਹੀਨਿਆਂ ਤੱਕ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ। ਇਸ ਦੀ ਬਜਾਏ ਭਾਗੀਦਾਰ ਆਪਣੀ ਆਮਦਨ ਤੇ ਘਰ ਦੀ ਯੋਗਤਾ ਦੀ ਪੁਸ਼ਟੀ ਕਰਨ ਲਈ ਪ੍ਰੋਗਰਾਮ ਲਈ ਪ੍ਰੀ ਰਜਿਸਟਰ ਕਰਦੇ ਨੇ। ਸਰਕਾਰ ਦਾ ਕਹਿਣਾ ਹੈ ਕਿ ਆਮਦਨ ਯੋਗ ਐਪਲੀਕੈਂਟ ਇਸ ਸਮੇਂ ਤੇਲ ਨਾਲ ਗਰਮ ਕੀਤੇ ਘਰਾਂ ਵਿੱਚ ਉੱਚ ਕੁਆਲਿਟੀ ਵਾਲੇ ਹੀਟ ਪੰਪ ਤੇ ਜਾਣ ਲਈ ਡਾਲਰ ਸੋਲਾਂ ਹਜ਼ਾਰ ਤੱਕ ਪ੍ਰਾਪਤ ਕਰ ਸਕਦੇ ਨੇ ਤੇ ਫੈਡਰਲ ਸਰਕਾਰ ਦੇ ਨਵੀਂ ਸਹਾਇਤਾ ਦਾ ਮਤਲਬ ਹੈ ਕਿ ਕੁਦਰਤ ਗੈਸ ਤੇ ਪ੍ਰੋਪੇਨ ਨਾਲ ਗਰਮ ਕੀਤੇ ਘਰ ਵੀ ਯੋਗ ਹੋ ਸਕਦੇ ਨੇ। ਵੈਨਕੂਵਰ ਵਿਚਾਰ ਮੰਚ ਦੇ ਵੱਲੋਂ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਨ੍ਹਾਂ ਕਿਹਾ ਕਿ ਪਾਤਰ ਸਾਹਿਬ ਦੀ ਮੌਤ ਇੱਕ ਯੁੱਗ ਦਾ ਅੰਤ ਹੈ।
ਜਿਵੇਂ ਜਿਵੇਂ ਜਾਰਾਂ ਦੀ ਗਿਣਤੀ ਵੱਧ ਰਹੀ ਹੈ, ਸਾਥੋਂ ਹੁੰਦੇ ਵਾਰਾਂ ਦੀ ਗਿਣਤੀ ਵੱਧ ਰਹੀ ਹੈ, ਮੈਨੂੰ ਤਾਂ ਜਿੱਧਰ ਦੇਖੋ ਬੇਰੁਜ਼ਗਾਰ ਦਿਖਦੇ, ਸਰਕਾਰ ਕਹਿੰਦੀ ਰੁਜ਼ਗਾਰਾਂ ਦੀ ਗਿਣਤੀ ਵੱਧ ਰਹੀ ਹੈ। ਖਬਰਾਂ ਤਾਂ ਉਹੀ ਬਸ ਗਿਣਤੀ ਦੀਆਂ ਹੁੰਦੀਆਂ ਨੇ, ਪਰ ਗਿਣਤੀ ਵਿੱਚ ਅਖਬਾਰਾਂ ਦੀ ਗਿਣਤੀ ਵੱਧ ਰਹੀ ਹੈ। ਚੰਗੇ ਅਫਸਰ, ਡਾਕਟਰ, ਅਧਿਆਪਕ ਟਾਵੇਂ ਟਾਵੇਂ, ਬਾਬਿਆਂ ਅਤੇ ਕਲਾਕਾਰਾਂ ਦੀ ਗਿਣਤੀ ਵੱਧ ਰਹੀ ਹੈ। ਪਿਛਲੇ ਦਿਨੀਂ ਸਾਡਾ ਇੱਕ ਯੁੱਗ ਕਵੀ ਸੁਰਜੀਤ ਪਾਤਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਜ਼ਿੰਦਗੀ ਦੇ ਉਣਾਸੀ ਵਰ੍ਹੇ ਬੜੀ ਸ਼ਿੱਦਤ ਦੇ ਨਾਲ ਗੁਜ਼ਾਰ ਕੇ, ਬੜਾ ਉਹਨਾਂ ਦੀ ਜਿੱਥੇ ਉਹਨਾਂ ਦੇ ਜੀਵਨ ਦੇ ਵਿੱਚ ਸਹਿਜ ਅਤੇ ਸੋਚ ਸੀਗਾ, ਉਸੇ ਤਰ੍ਹਾਂ ਉਹਨਾਂ ਦੀ ਜਿਹੜੀ ਕਵਿਤਾ, ਉਹਨਾਂ ਦੀ ਲਿਖਤ ਦੇ ਵਿੱਚ ਵੀ ਸਹਿਜ ਅਤੇ ਸੋਚ ਸੀ। ਉਹ ਕਿਤੇ ਵੀ ਨਾਅਰੇਬਾਜ਼ੀ ਵਾਲੀ ਉਹਨਾਂ ਦੀ ਕਵਿਤਾ ਦੇ ਵਿੱਚ ਭਾਸ਼ਾ ਨਹੀਂ ਹੈਗੀ। ਉਹ ਗੱਲ ਕਰਦੇ ਆ ਬੜੇ ਸੂਖਮ ਭਾਵ ਦੇ ਵਿੱਚ ਹੀ ਇੱਕ ਟਕੋਰ ਮਾਰ ਜਾਂਦੇ ਆ ਔਰ ਬੜੀ ਜ਼ਬਰਦਸਤ ਟਕੋਰ ਮਾਰਦੇ ਆ। ਉਹਨਾਂ ਦੀ ਜਿਹੜੀ ਸ਼ੈਲੀ ਵਿਲੱਖਣ ਅਤੇ ਜਿਹੜੀ ਭਾਸ਼ਾ ਦੇ ਵਿੱਚ ਮੁਹਾਵਰੇਦਾਰ, ਮੇਰਾ ਖਿਆਲ ਆ ਉਹ ਜਿਵੇਂ ਪਹਿਲਾਂ ਸਾਡੇ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ ਦਾ ਇੱਕ ਦੌਰ ਸੀ, ਉਸ ਤੋਂ ਬਾਅਦ ਸ਼ਿਵ ਦਾ ਦੌਰ ਸੀ, ਜਿਹੜਾ ਅੱਜ ਦਾ ਦੌਰ ਸੀ ਉਹ ਸੁਰਜੀਤ ਪਾਤਰ ਜੀ ਦਾ ਦੌਰ ਸੀਗਾ। ਅੱਜ ਮੈਨੂੰ ਐਂ ਮਹਿਸੂਸ ਹੋ ਰਿਹਾ ਵੀ ਇੱਕ ਇੱਕ ਯੁੱਗ ਦਾ ਖਾਤਮਾ ਹੋ ਗਿਆ ਪੰਜਾਬੀ ਕਵਿਤਾ ਦੇ ਵਿੱਚ। ਉਹ ਬੇਸ਼ੱਕ ਸਰੀਰਕ ਤੌਰ 'ਤੇ ਸਾਡੇ ਵਿੱਚੋਂ ਚਲੇ ਗਏ ਨੇ, ਪਰ ਉਹਨਾਂ ਦੀ ਜਿਹੜੀ ਜਦ ਤੱਕ ਉਹਨਾਂ ਦੀ ਕਵਿਤਾ ਜਿਉਂਦੀ ਆ, ਸੁਰਜੀਤ ਪਾਤਰ ਸਾਡੇ ਵਿੱਚ ਹੀ ਨੇ। ਉਹ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਦਾ ਉਹਨਾਂ ਨੇ ਜੀਵਨ ਗੁਜ਼ਾਰਿਆ, ਜਿਸ ਤਰ੍ਹਾਂ ਦੀ ਉਹਨਾਂ ਨੇ ਰਚਨਾ ਰਚੀ, ਉਸੇ ਸਹਿਜ ਸੁਭਾਅ ਹੀ ਉਹ ਰਾਤ ਨੂੰ ਸੁੱਤੇ ਸੁੱਤੇ ਸਾਡੇ ਕੋਲੋਂ ਰੁਖਸਤ ਲੈ ਗਏ ਨੇ। ਮੇਰਾ ਖਿਆਲ ਆ ਵੀ ਇਸ ਤੋਂ ਵਧੀਆ ਕਿਸੇ ਵਿਅਕਤੀ ਦਾ ਜੀਵਨ ਕੀ ਹੋ ਸਕਦਾ। ਪਰ ਸਾਡਾ ਅੱਜ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦੀ ਰਚਨਾ ਨੂੰ ਸਲਾਮ ਵੀ ਕਰਦੇ ਹਾਂ। ਮੇਰਾ ਖਿਆਲ ਆ ਉਹਨਾਂ ਦੇ ਜੀਵਨ ਉੱਤੇ ਦੁੱਖ ਪ੍ਰਗਟ ਕਰਨ ਦਾ ਨਹੀਂ, ਸਗੋਂ ਉਹਨਾਂ ਦੇ ਜੀਵਨ ਦਾ ਜਸ਼ਨ ਮਨਾਉਣ ਦਾ ਦਿਨ ਆ।
ਵੀ ਸਾਹਿਤ ਨੂੰ ਬਹੁਤ ਘਾਟਾ ਪਿਆ ਕਿ ਸਾਡੇ ਤਿੰਨ ਨਾਮਵਰ ਲੇਖਕ ਸਾਥੋਂ ਵਿਛੜ ਗਏ। ਪਹਿਲਾਂ ਸੁਖਜੀਤ ਕਹਾਣੀਕਾਰ, ਉਹ ਚਲੇ ਗਏ, ਫਿਰ ਸ਼ਾਇਰ ਮੋਹਨਜੀਤ ਸਿੰਘ, ਉਹ ਚਲੇ ਗਏ ਅਤੇ ਹੁਣ ਸਾਡੇ ਸਿਰਮੌਰ ਸ਼ਾਇਰ ਸੁਰਜੀਤ ਪਾਤਰ ਚਲੇ ਗਏ। ਔਰ ਇਹ ਬਹੁਤ ਹੀ ਨਿੱਜੀ ਤੌਰ 'ਤੇ ਵੀ ਔਰ ਸਾਹਿਤਕ ਤੌਰ 'ਤੇ ਵੀ ਬਹੁਤ ਵੱਡਾ ਘਾਟਾ ਪਿਆ। ਸੁਰਜੀਤ ਪਾਤਰ ਹੋਰਾਂ ਨੇ ਸਾਰਾ ਜਿਹੜਾ ਜੇ ਉਹਨਾਂ ਦਾ ਦੇਖੀਏ ਜੀਵਨ, ਉਹ ਸਹਿਜ ਦੇ ਵਿੱਚ ਹੀ ਜੀਵਿਆ ਅਤੇ ਉਹਨਾਂ ਜੋ ਲਿਖਿਆ ਉਹ ਵੀ ਸਹਿਜ ਦੇ ਵਿੱਚ ਹੀ ਲਿਖਿਆ। ਔਰ ਜੇ ਮੈਂ ਕਿਹਾ ਕਹਾਂ ਕਿ ਉਹ ਇੱਕ ਲੋਕ ਕਵੀ ਦੇ ਤੌਰ 'ਤੇ ਸਥਾਪਿਤ ਹੋ ਚੁੱਕੇ ਸੀ ਤਾਂ ਇਹ ਕੋਈ ਅਤਿਕਥਨੀ ਨਹੀਂ। ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ ਲੋਕਾਂ ਦੇ ਮੂੰਹ 'ਤੇ ਜਿੱਦਾਂ ਲੋਕ ਗੀਤਾਂ ਦੇ ਵਾਂਗ ਉਹਨਾਂ ਨੂੰ ਯਾਦ ਸੀਗੀਆਂ। ਔਰ ਮੈਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਉਮੀਦ ਹੈ ਕਿ ਆਪ ਤਾਂ ਉਹ ਭਾਵੇਂ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਕਵਿਤਾ ਹਮੇਸ਼ਾ ਸਾਡੇ ਅੰਗ ਸੰਗ ਰਹੇਗੀ ਔਰ ਸਾਨੂੰ ਜੀਵਨ ਦੇ ਸੋਝ ਅਤੇ ਸਹਿਜ ਦਾ ਸੁਨੇਹਾ ਦਿੰਦੀ ਰਹੇ।
ਵਿਅੰਗ ਦਾ ਇੱਕ ਹੋਰ ਵੱਖਰੀ ਕ- ਕਿਸਮ ਦਾ ਨਮੂਨਾ, ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਮੈਂ ਸੁਣਿਆ ਹੈ ਇਸ ਧਰਤੀ 'ਤੇ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਹੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ ਹੈ।
ਸੁਰਜੀਤ ਪਾਤਰ ਇੱਕ ਸਧਾਰਨ ਮਨੁੱਖ ਨਹੀਂ ਸੀ। ਜਿਵੇਂ ਭਾਈ ਵੀਰ ਸਿੰਘ ਦਾ ਯੁੱਗ, ਉਹਨਾਂ ਨੂੰ ਯੁੱਗ ਕਵੀ ਕਿਹਾ ਜਾਂਦਾ ਸੀ, ਜਾਂ ਉਸ ਸਮੇਂ ਹੋਰ ਵੀ ਬਹੁਤ ਸਾਰੇ ਲੇਖਕ ਸੀ, ਕਵੀ ਸੀ, ਪਰ ਭਾਈ ਵੀਰ ਸਿੰਘ ਇੱਕ ਵਿਲੱਖਣ ਸੀ। ਇਸੇ ਤਰ੍ਹਾਂ ਫਿਰ ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਯੁੱਗ ਗਿਣਿਆ ਗਿਆ। ਸੋ ਇਹ ਇੱਕ ਕਿਸਮ ਦੇ ਯੁੱਗ ਕਵੀ ਹੋਏ ਨੇ ਤੇ ਇਸ ਵੇਲੇ ਜਿਹੜੇ ਸੀ ਬਹੁਤ ਉੱਚ ਕੋਟੀ ਦੇ ਕਵੀ ਹੋਰ ਵੀ ਹੈਗੇ ਨੇ। ਉਹਨੇ ਆਪਣੇ ਡਾਕਟਰ ਕਰਮਜੀਤ ਸਿੰਘ ਸੰਸਾਰ ਤੋਂ, ਸੌਰੀ, ਮੋਹਨਜੀਤ ਸਿੰਘ ਸੰਸਾਰ ਤੋਂ ਚਲੇ ਗਏ ਹੈ। ਉਹ ਵੀ ਬਹੁਤ ਵਧੀਆ ਕਵੀ ਸਨ, ਲੇਖਕ ਸਨ, ਪਰ ਇਹਨਾਂ ਦੀ ਇੱਕ ਬਿਲਕੁਲ ਵਿਲੱਖਣਤਾ ਸੀ। ਇਹਨਾਂ ਦੇ ਵਿੱਚ ਸੋਹਜ, ਸਹਿਜ ਤੇ ਸਮਾਜ ਪ੍ਰਤੀ ਜਿਹੜਾ ਸੀਗਾ ਰਵੱਈਆ ਉਹ ਸੀ। ਇਹਨਾਂ ਨੇ ਇਸ ਸਮੇਂ ਜੋ ਕੁਝ ਵੀ ਕੀਤਾ ਸਹਿਜ ਨਾਲ ਕੀਤਾ। ਲੋਕਾਂ ਨੇ ਉਹਨਾਂ ਨੂੰ ਨਿੰਦਿਆ ਵੀ, ਹੋਰ ਵੀ ਕੀਤਾ, ਪਰ ਉਹ ਸਹਿਜ ਤੋਰੇ ਤੁਰਦੇ ਗਏ। ਉਹਨਾਂ ਦੀ ਕਵਿਤਾ ਦੇ ਤਾਂ ਉੱਚ ਕੋਟੀ ਦੀ ਸੀ, ਗਜ਼ਲ ਨੂੰ ਇੱਕ ਨਵਾਂ ਰੂਪ ਦਿੱਤਾ ਉਹਨਾਂ ਨੇ, ਪਰ ਉਹਨਾਂ ਨੇ ਪ੍ਰੋਜ਼ ਵੀ ਬੜੀ ਵਧੀਆ ਲਿਖੀ। ਉਹਨਾਂ ਦਾ ਜਿਹੜਾ ਸੂਰਜ ਮੰਦਰ ਦੀਆਂ ਪੌੜੀਆਂ ਜਿਹੜੀ ਕਿਤਾਬ ਹੈਗੀ, ਪੜ੍ਹਨ ਵਾਲੀ ਹੈਗੀ ਹੈ, ਬਹੁਤ ਹੀ ਅੱਛੀ ਹੈ। ਇਸ ਤਰ੍ਹਾਂ ਉਹਨਾਂ ਨੇ ਬਹੁਤ ਸਾਰਾ ਅਨੁਵਾਦ ਕੀਤਾ, ਉੱਚ ਕੋਟੀ ਦੇ ਲੇਖਕਾਂ ਨੂੰ ਅਨੁਵਾਦ ਕੀਤਾ।
ਸੁਰਜੀਤ ਪਾਤਰ ਜੀ ਇੱਕ ਬਹੁਤ ਹੀ ਮਹਾਨ ਸ਼ਾਇਰ ਸਨ। ਉਹਨਾਂ ਨੂੰ ਪੰਜਾਬ, ਪੰਜਾਬੀਅਤ ਦੀ ਜੋ ਰੂਹ ਦੀ ਬੜੀ ਡੂੰਘੀ ਸਮਝ ਸੀ, ਡੂੰਘੀ ਪਛਾਣ ਸੀ, ਜੋ ਉਹਨਾਂ ਦੀ ਹਰ ਇੱਕ ਰਚਨਾ ਵਿੱਚੋਂ ਸਾਨੂੰ ਝਲਕਦੀ ਮਿਲਦੀ ਹੈ।
ਉਹਨਾਂ ਦਾ ਜੋ ਵੀ ਕਾਵਿ ਹੈ, ਉਸ ਨੇ ਸਮੁੱਚੇ ਪੰਜਾਬ ਨੂੰ, ਪੰਜਾਬੀਆਂ ਨੂੰ ਬੇਹੱਦ ਪ੍ਰਭਾਵਿਤ ਕੀਤਾ। ਪੰਜਾਬੀ ਗਜ਼ਲ ਨੂੰ ਉਹਨਾਂ ਨੇ ਨਵੀਂ ਦਿੱਖ ਦਿੱਤੀ ਅਤੇ ਸਾਡੀ ਪੀੜ੍ਹੀ ਦੇ ਜੋ ਗਜ਼ਲ ਗੋ ਨੇ, ਜੋ ਇਸ ਦੌਰ ਦੇ ਜੋ ਵੀ ਕਵੀ ਨੇ, ਕੋਈ ਵੀ ਅਜਿਹਾ ਕਵੀ ਨਹੀਂ ਹੋਏਗਾ ਜੋ ਉਹਨਾਂ ਦੀ ਸ਼ਖਸੀਅਤ ਤੋਂ, ਉਹਨਾਂ ਦੀ ਰਚਨਾ ਤੋਂ ਪ੍ਰਭਾਵਿਤ ਨਹੀਂ ਹੋਇਆ।
ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਸੂਬੇ ਦੇ ਵਿੱਚ ਕਾਰ ਚੋਰੀਆਂ ਨੂੰ ਨੱਥ ਪਾਉਣ ਦੇ ਲਈ ਨਵੇਂ ਕਦਮ ਚੁੱਕ ਰਹੀ ਹੈ। ਫੋਰਡ ਸਰਕਾਰ ਹਿੰਸਾ, ਹਥਿਆਰ, ਤਾਕਤ ਦੀ ਵਰਤੋਂ ਜਾਂ ਵਿੱਤੀ ਲਾਭ ਦੁਆਰਾ ਪ੍ਰੇਰਿਤ ਕਾਰ ਚੋਰੀ ਦੇ ਪਹਿਲੇ ਮਾਮਲੇ ਵਿੱਚ ਦੋਸ਼ੀ ਪਾਏ ਜਾਣ ਤੇ ਡਰਾਈਵਰ ਦਾ ਲਾਇਸੈਂਸ ਦਸ ਸਾਲ ਲਈ ਮੁਅੱਤਲ ਕਰੇਗੀ। ਦੂਜੀ ਵਾਰੀ ਚੋਰੀ ਦੇ ਮਾਮਲੇ ਵਿੱਚ ਦੋਸ਼ੀ ਪਾਏ ਜਾਣ ਤੇ ਇਹ ਮੁਅੱਤਲੀ ਪੰਦਰਾਂ ਸਾਲ ਹੋ ਸਕਦੀ ਹੈ ਤੇ ਤੀਜੀ ਵਾਰੀ ਦੋਸ਼ੀ ਪਾਏ ਜਾਣ ਤੇ ਉਮਰ ਭਰ ਲਈ ਲਾਇਸੈਂਸ ਜਿਹੜਾ ਉਹ ਜ਼ਬਤ ਕੀਤਾ ਜਾਏਗਾ। ਓਨਟਾਰੀਓ ਸਰਕਾਰ ਇਸ ਪ੍ਰਸਤਾਵ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਕਾਨੂੰਨ ਲਿਆਵੇਗੀ। ਵੀਰਵਾਰ ਨੂੰ ਇਸ ਬਾਬਤ ਬਿੱਲ ਪੇਸ਼ ਕੀਤਾ ਜਾਏਗਾ ਤੇ ਬੀਸੀ ਪੀਸੀ ਪਾਰਟੀ ਦੀ ਬਹੁਮਤ ਵਾਲੀ ਸੂਬਾਈ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਪਾਸ ਹੋਣਾ ਨਿਸ਼ਚਿਤ ਹੈ। ਓਨਟਾਰੀਓ ਦੇ ਟਰਾਂਸਪੋਰਟ ਮੰਤਰੀ ਪਰਮਮੀਤ ਸਰਕਾਰੀਆ ਅਤੇ ਸੋਲਿਸਿਟਰ ਜਨਰਲ ਮਾਈਕਲ ਕਰਜ਼ਨਰ ਨੇ ਟੋਰਾਂਟੋ ਵਿਖੇ ਇੱਕ ਕਾਨਫਰੰਸ ਦੇ ਦੌਰਾਨ ਉਕਤ ਨਵੇਂ ਪ੍ਰਸਤਾਵਾਂ ਦਾ ਐਲਾਨ ਕੀਤਾ। ਸਰਕਾਰੀਆ ਨੇ ਕਿਹਾ ਹੈ ਕਿ ਡਰਾਈਵਿੰਗ ਇੱਕ ਵਿਸ਼ੇਸ਼ ਸਹੂਲਤ ਹੈ, ਅਧਿਕਾਰ ਨਹੀਂ। ਜੇ ਤੁਸੀਂ ਆਪਣੇ ਖੁਦ ਦੇ ਲਾਪਰਵਾਹ ਲਾਭ ਲਈ ਕਮਿਊਨਿਟੀ ਦੇ ਹੋਰ ਮੈਂਬਰਾਂ ਨੂੰ ਬੇਸ਼ਰਮੀ ਨਾਲ ਸ਼ਿਕਾਰ ਬਣਾਉਂਦੇ ਹੋ, ਤਾਂ ਤੁਸੀਂ ਉਸ ਵਿਸ਼ੇਸ਼ ਸਹੂਲਤ ਨੂੰ ਗਵਾ ਦੇਵੋਗੇ। ਇਹ ਅਸਵੀਕਾਰ ਕਰਨ ਯੋਗ ਹੈ ਕਿ ਲੋਕਾਂ ਨੂੰ ਬੰਦੂਕ ਦੀ ਨੋਕ ਤੇ ਆਪਣੇ ਵਾਹਨਾਂ ਤੋਂ ਬਾਹਰ ਕੱਢਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਗੈਸ ਭਰਨ ਜਾਂ ਡਰਾਈਵੇ ਤੱਕ ਤੇ ਆਪਣੇ ਆਲੇ ਦੁਆਲੇ ਵੱਲ ਚੁਕੰਨੇ ਰਹਿਣਾ ਪੈ ਰਿਹਾ ਹੈ। ਇਹ ਕਾਨੂੰਨ ਸਟੰਟ ਡਰਾਈਵਿੰਗ ਦੇ ਦੋਸ਼ੀ ਠਹਿਰਾਏ ਗਏ ਲੋਕਾਂ ਲਈ ਵੀ ਸਖਤ ਸਜ਼ਾਵਾਂ ਪੇਸ਼ ਕਰਦਾ ਹੈ। ਕਿਸੇ ਸੜਕ ਤੇ ਪੋਸਟ ਕੀਤੀ ਸਪੀਡ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਰਫ਼ਤਾਰ ਤੇ ਗੱਡੀ ਚਲਾਉਣ ਨੂੰ ਸਟੰਟ ਡਰਾਈਵਿੰਗ ਦੇ ਰੂਪ ਦੇ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ। ਪਹਿਲੇ ਜੁਰਮ ਦੇ ਵਿੱਚ ਇੱਕ ਸਾਲ ਲਈ ਲਾਇਸੈਂਸ ਮੁਅੱਤਲ ਹੋਵੇਗਾ, ਦੂਜੇ ਲਈ ਤਿੰਨ ਸਾਲ ਤੇ ਤੀਜੀ ਵਾਰੀ ਦੋਸ਼ੀ ਪਾਏ ਜਾਣ ਤੇ ਉਮਰ ਭਰ ਦੀ ਮੁਅੱਤਲੀ ਹੋ ਸਕਦੀ ਹੈ, ਜਿਸ ਨੂੰ ਕੁਝ ਖਾਸ ਸ਼ਰਤਾਂ ਤੇ ਘਟਾਇਆ ਜਾ ਸਕਦਾ ਹੈ। ਬੀਮਾ ਕੰਪਨੀਆਂ ਦੇ ਅਨੁਸਾਰ ਪਿਛਲੇ ਸਾਲ ਪਹਿਲੀ ਵਾਰੀ ਸੂਬੇ ਦੇ ਵਿੱਚ ਆਟੋ ਚੋਰੀ ਦੇ ਦਾਅਵੇ ਡਾਲਰ ਇੱਕ ਬਿਲੀਅਨ ਤੋਂ ਵੱਧ ਗਏ ਸਨ। ਦੋ ਹਜ਼ਾਰ ਚੌਵੀ ਦੇ ਸ਼ੁਰੂਆਤੀ ਸੰਕੇਤ ਦੱਸਦੇ ਨੇ ਕਿ ਚੋਰੀ ਦੀ ਰਫ਼ਤਾਰ ਹੌਲੀ ਨਹੀਂ ਹੋਈ ਹੈ। ਓ ਪੀ ਪੀ ਨੇ ਕਿਹਾ ਹੈ ਕਿ ਇਸ ਸਾਲ ਦੇ ਸ਼ੁਰੂ ਵਿੱਚ ਸੱਤ ਹਫ਼ਤਿਆਂ ਦੇ ਦੌਰਾਨ ਲਗਭਗ ਤਿੰਨ ਹਜ਼ਾਰ ਵਾਹਨ ਚੋਰੀ ਹੋਏ ਨੇ। ਫੋਰਡ ਸਰਕਾਰ ਨੇ ਓ ਪੀ ਪੀ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਸੰਗਠਿਤ ਅਪਰਾਧ ਅਤੇ ਆਟੋ ਚੋਰੀ ਟਾਸਕ ਫੋਰਸ ਦੇ ਸਿਰਜਣਾ ਦੇ ਨਾਲ-ਨਾਲ ਇੱਕ ਵੱਡੀ ਆਟੋ ਚੋਰੀ ਪ੍ਰੋਸੀਕਿਊਸ਼ਨ ਟੀਮ ਲਈ ਤਿੰਨ ਸਾਲਾਂ ਦੇ ਵਿੱਚ ਡਾਲਰ ਇਕਵੰਜਾ ਮਿਲੀਅਨ ਦੇਣ ਦਾ ਵਾਅਦਾ ਕੀਤਾ ਹੈ। ਇਸ ਦੌਰਾਨ ਯਾਰਕ ਰੀਜਨਲ ਪੁਲਿਸ ਨੇ ਪਿਛਲੇ ਸਾਲ ਦੇ ਛੇ ਮਹੀਨਿਆਂ ਦੇ ਮੁਕਾਬਲੇ ਦੋ ਹਜ਼ਾਰ ਤਿੰਨ ਦੇ ਪਹਿਲੇ ਛੇ ਮਹੀਨਿਆਂ ਵਿੱਚ ਆਟੋ ਚੋਰੀ ਵਿੱਚ ਬਿਆਸੀ ਫੀਸਦੀ ਵਾਧਾ ਦਰਜ ਕੀਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫਰਵਰੀ ਵਿੱਚ ਇੱਕ ਰਾਸ਼ਟਰੀ ਆਟੋ ਚੋਰੀ ਸੰਮੇਲਨ ਦਾ ਆਯੋਜਨ ਕਰਵਾਇਆ ਸੀ ਤੇ ਸੁਝਾਅ ਦਿੱਤਾ ਸੀ ਕਿ ਉਹਨਾਂ ਦੀ ਸਰਕਾਰ ਅਪਰਾਧ ਦਾ ਮੁਕਾਬਲਾ ਕਰਨ ਲਈ ਸਖਤ ਸਜ਼ਾਵਾਂ ਤੇ ਵਿਚਾਰ ਕਰ ਰਹੀ ਹੈ, ਪਰ ਸਜ਼ਾਵਾਂ ਵਿੱਚ ਕਿਸੇ ਤਬਦੀਲੀ ਦਾ ਐਲਾਨ ਨਹੀਂ ਕੀਤਾ ਗਿਆ। ਦੱਸਦੇ ਕਿ ਸੂਬਾ ਸਰਕਾਰ ਨੇ ਫੈਡਰਲ ਸਰਕਾਰ ਨੂੰ ਆਟੋ ਚੋਰੀ ਲਈ ਇੱਕ ਘੱਟੋ ਘੱਟ ਲਾਜ਼ਮੀ ਸਜ਼ਾ ਨਿਰਧਾਰਤ ਕਰਨ ਅਤੇ ਰੇਲ ਯਾਰਡ, ਖਾਸ ਤੌਰ ਤੇ ਮੌਂਟਰੀਅਲ ਦੀ ਬੰਦਰਗਾਹ ਤੇ ਕੰਟੇਨਰਾਂ ਦੀ ਜਾਂਚ ਨੂੰ ਵਧਾਉਣ ਲਈ ਆਖਿਆ ਹੈ। ਸੰਗਠਿਤ ਅਪਰਾਧ ਸਮੂਹ ਅਕਸਰ ਓਨਟਾਰੀਓ ਵਿੱਚ ਚੋਰੀ ਕੀਤੇ ਵਾਹਨਾਂ ਨੂੰ ਅਫਰੀਕਾ ਤੇ ਮੱਧ ਪੂਰਬ ਦੇ ਬਾਜ਼ਾਰਾਂ 'ਚ ਭੇਜਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇਹ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤੇ ਅਲਬਰਟਾ ਦੀ ਐਨਡੀਪੀ ਪਾਰਟੀ ਦੇ ਨਾਲ ਰਿਲੇਟਡ ਆ। ਤੁਹਾਨੂੰ ਯਾਦ ਹੋਣਾ, ਪਿੱਛੇ ਜਨਵਰੀ ਦੇ ਵਿੱਚ ਜਿਹੜੀ ਐਨਡੀਪੀ ਪਾਰਟੀ ਦੀ ਲੀਡਰ ਰੇਚਲ ਨੋਟਲੀ, ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀਗਾ ਵੀ ਉਹ ਹੁਣ ਲੀਡਰ ਨਹੀਂ ਰਹਿਣਗੇ। ਇਸ ਲਈ ਉਹਨਾਂ ਪਾਰਟੀ ਨੂੰ ਕਿਹਾ ਸੀ ਵੀ ਭਾਈ ਤੁਸੀਂ ਨਵਾਂ ਲੀਡਰ ਜਿਹੜਾ ਉਹ ਚੁਣ ਲਓ। ਤੇ ਉਹਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਸਿਟਿੰਗ ਐਮ ਐਲ ਏ ਸੀਗੇ, ਉਹਨਾਂ ਨੇ ਦਿੱਤੇ ਆਪਣੇ ਨਾਂ, ਕੁਝ ਐਡਮਿੰਟਨ ਤੋਂ, ਇੱਕ ਕੈਲਗਰੀ ਤੋਂ, ਇਸ ਤਰ੍ਹਾਂ ਜਿਹੜੇ ਜੀ ਨਾਂ ਆ ਗਏ ਸੀ। ਔਰ ਇੱਕ ਅਲਬਰਟਾ ਫੈਡਰੇਸ਼ਨ ਆਫ ਲੇਬਰ, ਉਹਨਾਂ ਦੇ ਜਿਹੜੇ ਲੀਡਰ ਨੇ ਗਿਲ ਮਗਾਵਨ, ਉਹਨਾਂ ਨੇ ਵੀ ਆਪਣਾ ਨਾਂ ਇਸ ਰੇਸ ਵਿੱਚ ਦੇ ਦਿੱਤਾ ਸੀ। ਪਰ ਹੋਇਆ ਕੀ ਹੈ ਕਿ ਹੁਣ ਉਹਦੇ ਵਿੱਚੋਂ ਜੀ ਕੱਲ੍ਹ ਉੱਥੇ ਕੈਲਗਰੀ ਦੇ ਵਿੱਚ ਉਹਨਾਂ ਦੀ ਡਿਬੇਟ ਹੋਈ ਸੀਗੀ ਔਰ ਉਹਦੇ ਵਿੱਚ ਗਿਲ ਮਗਾਵਨ ਹੋਰਾਂ ਨੇ ਆਪਣੇ ਆਪ ਨੂੰ ਉਸ ਰੇਸ ਚੋਂ ਬਾਹਰ ਕਰ ਲਿਆ। ਔਰ ਉਹਦੇ ਜਿਹੜੇ ਕਾਰਨ ਆ, ਉਹ ਉਹਨਾਂ ਨੇ ਦੱਸਿਆ ਵੀ ਕਿਉਂ। ਇੱਕ ਤਾਂ ਉਹ ਕਹਿੰਦੇ ਜੀ ਵੀ ਸੱਠ ਹਜ਼ਾਰ ਡਾਲਰ ਦੀ ਜਿਹੜੀ ਐਂਟਰੈਂਸ ਫੀਸ ਆ, ਉਹ ਉਹਨੂੰ ਲੱਗਾ ਵੀ ਕਾਫੀ ਹਾਈ ਆ, ਸੋ ਇਸ ਕਰਕੇ ਉਹ ਬਾਹਰ ਜਾ ਰਹੇ ਨੇ। ਦੂਸਰਾ ਉਹਨਾਂ ਨੇ ਇਹ ਗੱਲ ਆਖੀ ਹੈ ਜੀ ਵੀ ਉਹਨਾਂ ਪੰਜਾਹ ਹਜ਼ਾਰ ਡਾਲਰ ਲਈ ਆਲਰੇਡੀ ਉਹਨਾਂ ਲੋਕਾਂ ਕੋਲੋਂ ਡੋਨੇਸ਼ਨ ਮੰਗੀ। ਉਹ ਕਹਿੰਦੇ ਜੇ ਮੈਂ ਥੋੜ੍ਹੇ ਦਿਨਾਂ 'ਚ ਇਹ ਪੰਜਾਹ ਹਜ਼ਾਰ ਨਾ ਇਕੱਠਾ ਕੀਤਾ ਤਾਂ ਮੈਂ I will be toast. ਸੋ ਹੁਣ ਜਿਹੜੇ ਜੀ ਇੱਕ ਜਿਹੜੀ ਸੀਗੀ ਰਾਖੀ ਪੰਚੋਲੀ, ਉਹਨੇ ਪਹਿਲਾਂ ਹੀ ਆਪਣਾ ਨਾਂ ਬਾਹਰ ਕਰ ਲਿਆ ਸੀਗਾ ਰੇਸ ਚੋਂ ਔਰ ਉਹਨੇ ਕਿਹਾ ਸੀ ਵੀ ਮੈਂ ਜਿਹੜੇ ਕੈਲਗਰੀ ਸ਼ਹਿਰ ਦੇ ਮੇਅਰ ਨੇ, ਸਾਬਕਾ ਮੇਅਰ ਨਾਹੀਦ ਨੈਂਚੀ, ਵੀ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ। ਸੋ ਹੁਣ ਜਿਹੜੀ ਜੀ ਇੱਕ ਗੱਲ ਹੋਰ ਆਈ ਆ ਵੀ ਐਨਡੀਪੀ ਲੀਡਰਸ਼ਿਪ ਦੀ ਜਿਹੜੀ ਹੈ ਨਾ ਮੈਂਬਰਸ਼ਿਪ ਆ, ਉਹ ਤਕਰੀਬਨ ਵੱਧ ਕੇ ਪਚਾਸੀ ਹਜ਼ਾਰ ਹੋ ਗਈ ਆ। ਇਹ ਅੱਗੇ ਕਦੇ ਵੀ ਐਨਡੀਪੀ ਪਾਰਟੀ ਦੀ ਹਿਸਟਰੀ ਵਿੱਚ ਇੱਦਾਂ ਦੇ ਨੰਬਰ ਨਹੀਂ ਜੀ ਹੋਏ। ਪਿੱਛੇ ਦਸੰਬਰ ਦੇ ਵਿੱਚ ਜਿੰਨਾ ਉਹਨਾਂ ਨੇ ਟੈਲੀ ਕੀਤਾ ਸੀਗਾ, ਉਹਦੇ ਤੋਂ ਹੁਣ ਵੱਧ ਕੇ ਇਹ ਪੰਜ ਗੁਣਾ ਵੱਧ ਚੁੱਕੀ ਆ। ਪਰ ਖੈਰ ਜੀ, ਉਹ ਉਹਨਾਂ ਲਈ ਵਧੀਆ। ਗਿਲ ਮਗਾਵਨ ਹੋਰੀ ਕਹਿੰਦੇ ਆ ਵੀ ਇਹ ਬਹੁਤ ਵਧੀਆ ਗੱਲ ਆ ਵੀ ਲੋਕਾਂ 'ਚ ਉਤਸ਼ਾਹ ਆ ਵੀ ਅਸੀਂ ਜਿਹੜੀ ਐਗਜ਼ਿਸਟਿੰਗ ਪਾਰਟੀ ਗਵਰਨ ਕਰ ਰਹੀ ਆ ਅਲਬਰਟਾ ਵਿੱਚ, ਅਸੀਂ ਉਹਨੂੰ ਰਿਪਲੇਸ ਕਰਨ ਲਈ ਲੋਕ ਇੰਨੇ ਉਤਾਵਲੇ ਹੈਗੇ ਨੇ। ਸੋ ਇਹ ਕਹਿੰਦਿਆਂ ਹੋਇਆਂ ਉਹਨਾਂ ਜੀ ਆਪਣੇ ਆਪ ਨੂੰ ਰੇਸ ਚੋਂ ਬਾਹਰ ਕਰ ਲਿਆ ਹੈ ਗਿਲ ਮਗਾਵਨ ਹੋਰਾਂ ਨੇ। ਔਰ ਦੂਸਰੀ ਖਬਰ ਕੈਲਗਰੀ ਸ਼ਹਿਰ ਤੋਂ ਇਹ ਆ ਰਹੀ ਆ ਕਿ ਉੱਥੋਂ ਦੀ ਮੇਅਰ ਜਿਹੜੀ ਆ ਜੋਤੀ ਗੌਂਡੈਕ, ਉਹਨਾਂ ਦੇ ਖਿਲਾਫ ਇੱਕ ਉੱਥੋਂ ਦਾ ਬਿਜ਼ਨਸਮੈਨ ਹੈ ਜੀ ਜਿਹਦਾ ਨਾਮ ਹੈ ਲੈਂਡਨ ਜੌਨਸਟਨ, ਉਹਨਾਂ ਨੇ ਇੱਕ ਮੁਹਿੰਮ ਛੇੜੀ ਸੀ ਵੀ ਉਹ ਕਹਿੰਦਾ ਮੈਨੂੰ ਇਹਨਾਂ ਦੀ ਲੀਡਰਸ਼ਿਪ ਨਹੀਂ ਪਸੰਦ, ਇਸ ਕਰਕੇ ਉਹ ਚਾਹੁੰਦਾ ਵੀ ਇਹਨੂੰ ਰੀਕਾਲ ਕੀਤਾ ਜਾਵੇ, ਯਾਨੀ ਕਿ ਉਹਨਾਂ ਦੀ ਪੋਜੀਸ਼ਨ ਤੋਂ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ। ਪਰ ਸਿਟੀ ਦਾ ਕੁਝ ਕਾਇਦਾ ਕਾਨੂੰਨ ਹੈਗਾ ਜੀ ਵੀ ਉਹਦੇ ਲਈ ਤੁਹਾਨੂੰ ਜਿਹੜੇ ਆ ਸਰਟਨ ਨੰਬਰ ਆਫ ਸਿਗਨੇਚਰਸ ਚਾਹੀਦੇ ਆ, ਜਿਨ੍ਹਾਂ ਦੀ ਗਿਣਤੀ ਸੁੱਖ ਨਾਲ ਪੰਜ ਲੱਖ ਚੌਦਾਂ ਹਜ਼ਾਰ ਆ। ਪਰ ਇਹ ਜਿਹੜੇ ਪਟੀਸ਼ਨ ਕਰਨ ਵਾਲੇ ਸੱਜਣ ਸੀ ਜੀ, ਇਹਨਾਂ ਨੇ ਸਿਰਫ ਸੱਤਰ ਹਜ਼ਾਰ ਤੋਂ ਵੀ ਘੱਟ ਨੰਬਰ ਜਿਹੜੇ ਜੀ ਉਹ ਸਿਗਨੇਚਰ ਕਰਵਾਏ ਆ। ਇਸ ਕਰਕੇ ਹੁਣ ਉਹ ਪਟੀਸ਼ਨ ਜਿਹੜੀ ਆ ਉਹਨਾਂ ਦੀ ਗਾਂਹ ਨਹੀਂ ਜਾ ਸਕਦੀ। ਸੋ ਉਹ ਜਿਵੇਂ ਕਹਿੰਦੇ ਹੁੰਦੇ ਨਾ ਫਾਲ ਫਲੈਟ ਵਾਲੀ ਗੱਲ ਹੋ ਗਈ ਵੀ ਉਹ ਹੁਣ ਖਤਮ ਹੋ ਗਈ। ਜੋਤੀ ਗੌਂਡੈਕ ਹੋਰੀ ਆਪਣੀ ਟਰਮ ਜਿਹੜੀ ਆ ਪੂਰੀ ਕਰਨਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।